ਤੇ ਸੋ ਅੱਜ ਫੇਰ ਗੱਲਬਾਤ ਕਰ ਰਹੇ ਹਾਂ ਆਪਾਂ ਇੱਧਰ 3630, ਜਿਹੜਾ ਕਿ ਆਪਣੇ ਕੋਲੇ ਅੰਮ੍ਰਿਤਸਰ ਏਰੀਏ ਤੋਂ ਆਇਆ ਸੀ। ਮੇਨ ਬੈਰਿੰਗ ਸੀ 7000 ਕੋਸਟਲੀ ਵਾਲਾ, ਉਹ ਵੀ ਆਪਣੇ ਕੋਲੇ ਕੱਲ ਆ ਗਿਆ ਸੀਗਾ। ਆਹ ਟਿੱਕੀਆਂ ਹੁੰਦੀਆਂ ਇਹਦੇ ਵਿੱਚ, ਲੀਵਰਾਂ ਦੇ ਵਿੱਚ, ਤੇ ਇੱਥੇ ਲਿਫਟ ਰੱਖੀ ਹੁੰਦੀ ਹੈ ਤੇ ਤੁਹਾਨੂੰ ਇਹ ਨਜ਼ਰ ਨਹੀਂ ਆਉਂਦੀਆਂ। ਹਾਂ, ਜਿਹੜਾ ਸਾਈਡ ਵਾਲਾ ਕਲੱਚ ਵਗੈਰਾ ਵੀ ਆਪਾਂ ਫਿੱਟ ਕਰਤਾ ਇਹਦੇ। 85,000 ਰੁਪਏ ਦਾ ਹਿੱਸਾ ਮਿਲਿਆਗਾ ਪਿਛਲਾ ਵਿੱਚ ਦੇ ਕੇ। ਸਾਈਜ਼ ਦਾ ਪੂਰਾ ਪੂਰਾ ਜਮਾ, ਹਜੇ ਤੱਕ ਕਿੱਲੀ ਨਹੀਂ ਵਿੱਚ ਪਈ ਹਿੱਸੇ ਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਸੋ ਅੱਜ ਫੇਰ ਗੱਲਬਾਤ ਕਰ ਰਹੇ ਹਾਂ ਆਪਾਂ ਇੱਧਰ 3630, ਜਿਹੜਾ ਕਿ ਆਪਣੇ ਕੋਲੇ ਅੰਮ੍ਰਿਤਸਰ ਏਰੀਏ ਤੋਂ ਆਇਆ ਸੀਗਾ। ਤੇ ਚਲੋ ਬਾਬਿਓ, ਬਾਕੀ ਕਰਦੇ ਹਾਂ ਇਸ ਟਰੈਕਟਰ ਦੀ ਫਿਟਿੰਗ। ਬਾਕੀ ਤੁਹਾਨੂੰ ਕੋਈ ਨਾ ਕੋਈ ਇਨਫੋਰਮੇਸ਼ਨ ਫੇਰ ਦੇਵਾਂਗੇ ਅੱਜ ਇਸ ਵਲੌਗ ਦੇ ਵਿੱਚ। ਪਹਿਲਾਂ ਤੁਹਾਨੂੰ ਇਹਦੀ ਫਿਟਿੰਗ ਦਿਖਾਉਂਦੇ ਹਾਂ ਕੀ ਕੀ ਆਪਾਂ ਫਿੱਟ ਕਰਦੇ ਹਾਂ, ਠੀਕ ਹੈ। ਤੇ ਇਹਦਾ ਵਿੱਚ ਆਪਾਂ ਜਿਹੜਾ ਯੂਜ਼ੀ ਗੇਅਰ ਸੀਗਾ, ਉਹ ਬੈਰਿੰਗ ਆਪਾਂ ਲਿਆ ਕੇ ਅਸੈਂਬਲ ਕਰਤਾ ਸਾਰਾ। ਤੇ ਜਿਹੜਾ ਉਹ ਮੇਨ ਬੈਰਿੰਗ ਸੀ 7000 ਕੋਸਟਲੀ ਵਾਲਾ, ਉਹ ਵੀ ਆਪਣੇ ਕੋਲੇ ਕੱਲ ਆ ਗਿਆ ਸੀਗਾ, ਤੇ ਉਸ ਕਾਰਨ ਕਰਕੇ ਸਾਰਾ ਕੰਮ ਖੜਾ ਸੀ ਇਸ ਟਰੈਕਟਰ ਦਾ। ਤੇ ਬਾਕੀ ਤਾਂ ਓਕੇ ਦੀ ਰਿਪੋਰਟ ਸੀਗੀ। ਬਾਕੀ ਮੈਂ ਉਹਨਾਂ ਨਿਗਾਹ ਦੂਜੋ ਕਰਕੇ ਕੈਮਰਾ। ਇੰਡਕਸ਼ਨਾਂ ਵੀ ਆਪਣੀਆਂ ਫਿਟਿੰਗ ਹੋਈ ਜਾਂਦੀਆਂ, ਕਿਉਂਕਿ ਇੰਡਕਸ਼ਨਾਂ ਦੇ ਵਿੱਚ ਆਪਾਂ ਇਹਦੇ ਸੀਲਾਂ ਵਗੈਰਾ ਨਵੀਆਂ ਪਾਈਆਂ, ਬੈਰਿੰਗ ਇੱਕ ਪਾਸੇ ਦਾ ਬਦਲਣਾ ਪਿਆ, ਬਾਕੀ ਦਾ ਠੀਕ ਸੀਗਾ। ਤੇ ਜਿਹੜੇ ਗੇਅਰ ਦੇ ਆ ਟੋਟਲ ਬੈਰਿੰਗ ਆਪਣੇ ਪੈ ਚੁੱਕੇ ਆ, ਠੀਕ ਹੈ। ਬਾਕੀ ਟਰੈਕਟਰ ਦੀ ਜਿਹੜੀ ਇੰਡਕਸ਼ਨ ਆ, ਤੁਹਾਨੂੰ ਪਤਾ ਹੀ ਹੈ, ਫਿਟਿੰਗ ਹੋ ਗਈਆਂ ਤੇ ਸੀਲਾਂ ਵਗੈਰਾ ਆਪਾਂ ਨਵੀਆਂ ਪੈ ਗਈਆਂ। ਤੇ ਗੇਅਰਾਂ ਦੀਆਂ ਨੋਬਾਂ ਵਗੈਰਾ, ਆਹ ਨੋਬਾਂ ਨਹੀਂ ਕੱਲੀਆਂ ਆਪਾਂ ਨੂੰ ਨਵੇਂ ਮਾਡਲਾਂ ਨਾਲ ਮਿਲੀਆਂ, ਬਾਕੀ ਤਾਂ ਚਲੋ ਗੇਅਰ ਆਪਾਂ ਓਕੇ ਕਰਤਾ ਹਨਾ, ਗੇਅਰਾਂ ਦੀਆਂ ਨੋਬਾਂ ਆਪਾਂ ਪੁਰਾਣੀਆਂ ਲਾਤੀਆਂ। ਅੱਜ ਇੱਕ ਮੇਨ ਤੁਹਾਨੂੰ ਇਹਦੇ ਵਿੱਚ ਪ੍ਰੋਬਲਮ ਦੱਸਦਾ, ਜਿਹੜੇ ਕਿ Holland ਦੇ ਮਗਰਲੇ ਹਿੱਸੇ ਦੇ ਤੇਲ ਦੇ ਵਿੱਚ ਆਉਂਦੀ ਹੈ। ਦੇਖੋ, ਤੁਸੀਂ ਦੇਖਿਆ ਹੋਣਾ ਸੱਜਣੋ, ਕਈ ਵਾਰੀ ਤੁਹਾਡਾ ਜਿਹੜਾ Holland ਦਾ ਤੇਲ ਆ, ਚਾਹੇ ਨਵਾਂ ਟਰੈਕਟਰ ਚਾਹੇ ਪੁਰਾਣਾ, ਕਈ ਵਾਰੀ ਖਰਾਬ ਹੋ ਜਾਂਦਾ। ਤਾਂ ਤੁਸੀਂ ਸੋਚਦੇ ਹੋਵੋਗੇ ਉਹਦੇ ਵਿੱਚ ਪਾਣੀ ਵਗੈਰਾ ਕਿੱਥੋਂ ਪੈਂਦਾ। ਕਈ ਸੋਚਦੇ ਯਾਰ ਆ ਗੇਜ ਵਿੱਚੋਂ ਪਾਣੀ ਪੈ ਜਾਂਦਾ ਜਾਂ ਪਾਈਪ ਵਿੱਚੋਂ ਪਾਣੀ ਪੈ ਜਾਂਦਾ ਜਾਂ ਰਬੜ ਬੂਟ ਚੋਂ ਪਾਣੀ ਪੈ ਜਾਂਦਾ, ਪਰ ਲੇਕਿਨ ਇਹਨਾਂ ਚੀਜ਼ਾਂ ਨੂੰ ਠੀਕ ਹੋਣ ਦੇ ਬਾਵਜੂਦ ਵੀ ਇਸ ਟਰੈਕਟਰ ਦੇ ਵਿੱਚ ਪਾਣੀ ਜਿਹੜਾ ਹਿੱਸੇ ਦੇ ਵਿੱਚ ਪੈ ਜਾਂਦਾ। ਕਿੱਥੋਂ ਪੈਂਦਾ, ਆਓ ਗੱਲਬਾਤ ਕਰਦੇ ਹਾਂ। ਇਹਦੇ ਵਿੱਚ ਹੁੰਦਾ ਕੀ ਆ, ਆਹ ਟਿੱਕੀਆਂ ਹੁੰਦੀਆਂ ਇਹਦੇ ਵਿੱਚ, ਲੀਵਰਾਂ ਦੇ ਵਿੱਚ, ਤੇ ਇੱਥੇ ਲਿਫਟ ਰੱਖੀ ਹੁੰਦੀ ਹੈ ਤੇ ਤੁਹਾਨੂੰ ਇਹ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਕਈ ਭਰਾ ਨਵੇਂ ਚਲੋ ਕੰਮ ਕਰ ਰਹੇ ਆ ਜਾਂ ਕਿਉਂਕਿ ਦੱਸਣ ਦਾ ਫਰਜ਼ ਸਾਡਾ ਤਾਂ ਬਣਦਾ ਕਿਉਂਕਿ ਤੁਹਾਡੇ ਨਾਲ ਕੋਈ ਪ੍ਰੋਬਲਮ ਨਾ ਆਵੇ ਜਿਹੜੀ ਸਾਡੇ ਨਾਲ ਆਈ ਹੈ ਹਨਾ, ਹੱਡ ਬੀਤੀ। ਇਹ ਟਿੱਕੀਆਂ ਆਪਣੀਆਂ ਮੇਨ ਲੀਵਰਾਂ ਦੇ ਉੱਪਰ ਲੱਗੀਆਂ ਹੁੰਦੀਆਂ, ਕਿਉਂਕਿ ਇੱਥੋਂ ਦੀ ਜਿਹੜੇ ਲੀਵਰ ਸੁਰਾਖ ਮਾਰ ਕੇ ਕੰਪਨੀ ਵੱਲੋਂ ਜਿਹੜੇ ਬੋਰ ਕਰਕੇ ਟਪਾਏ ਹੁੰਦੇ, ਉਹਦੇ ਫਿਰ ਬੰਦ ਕਰਨ ਲਈ ਮੂਹਰੇ ਟਿੱਕੀਆਂ ਲੱਗਦੀਆਂ। ਹੁੰਦਾ ਕਿ ਜਦੋਂ ਤੁਸੀਂ ਜਿਵੇਂ ਗੇਅਰ ਵਗੈਰਾ ਪਾਉਂਦੇ ਤਾਂ ਜਦੋਂ ਤੇਲ ਉਹਦੇ ਰਾਡ ਦੇ ਸੰਨ ਦੇ ਵਿੱਚ ਭਰ ਜਾਂਦਾ ਤਾਂ ਪ੍ਰੈਸ਼ਰ ਬਣ ਜਾਂਦਾ, ਤਾਂ ਪ੍ਰੈਸ਼ਰ ਦੇ ਨਾਲ ਟਿੱਕੀਆਂ ਨਾ ਕਈ ਵਾਰੀ ਬਾਹਰ ਨਿਕਲ ਜਾਂਦੀਆਂ, ਤੇ ਤੁਸੀਂ ਇਸ ਚੀਜ਼ ਨੂੰ ਨਜ਼ਰਅੰਦਾਜ਼ ਕਰਦੇ। ਜਦੋਂ ਪਾਣੀ ਦਾ ਪ੍ਰੈਸ਼ਰ ਪੈਂਦਾ, ਟਿੱਕੀ ਆਪਣੀ ਬਾਹਰ ਡਿੱਗ ਪੈਂਦੀ ਹੈ ਥੱਲੇ। ਤਾਂ ਇਸੇ ਤਰ੍ਹਾਂ ਤੁਸੀਂ ਟਰੈਕਟਰ ਧਵਾਉਂਦੇ ਰਹਿੰਦੇ ਹੋ। ਜਦੋਂ ਟਰੈਕਟਰ ਤੁਸੀਂ ਧਵਾਉਂਦੇ ਰਹਿੰਦੇ ਹੋ ਤਾਂ ਜਿਹੜਾ ਪਾਣੀ ਆ ਇਹ ਲੀਵਰਾਂ ਵਿੱਚ ਦੀ ਹੁੰਦਾ ਹੋਇਆ ਤੁਹਾਡੇ ਗੇਅਰ ਦੇ ਵਿੱਚ ਚਲਾ ਜਾਂਦਾ, ਤਾਂ ਫਿਰ ਤੁਹਾਡੇ ਜਿਹੜੇ ਸੀਐਲ ਦਾ ਜਿਹੜਾ ਨੁਕਸਾਨ ਹੁੰਦਾਗਾ। ਇਸ ਕਾਰਨ ਕਰਕੇ ਤੁਸੀਂ ਇਹਨਾਂ ਟਿੱਕੀਆਂ ਨੂੰ ਜਿਹੜੇ ਟਰੈਕਟਰਾਂ ਦੇ ਵਿੱਚ ਪਾਣੀ ਰਲਿਆ ਵਾ, ਜਾਂ ਜਿਹੜੇ ਟਰੈਕਟਰ ਆ ਜਿਨ੍ਹਾਂ ਕੋਲੇ Holland ਆ, ਤੁਸੀਂ ਆਹ ਟਿੱਕੀਆਂ ਜ਼ਰੂਰ ਦੇਖਿਆ ਕਰੋ। ਇਹਨਾਂ ਨੂੰ ਦੇਖਣ ਦੇ ਲਈ ਫਿਰ ਤੁਹਾਨੂੰ ਇੱਧਰ ਤਾਰ ਲੈ ਕੇ ਤੇ ਦੇਖਣਾ ਪੈਂਦਾ, ਤਾਰ ਮਾਰ ਕੇ ਵੀ ਸਾਰੀਆਂ ਹੈਗੀਆਂ ਹਨਾ, ਕਿਉਂਕਿ ਇੱਥੇ ਇਹਦਾ ਲਿਫਟ ਅਪ ਆ ਜਾਂਦਾ ਤਾਂ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਪਰ ਲੇਕਿਨ ਥੋੜੀ ਜਿਹੀ ਵਿੱਥ ਵੱਜਦੀ ਹੈ ਉਹਦੇ ਵਿੱਚ ਦੀ ਆਪਾਂ ਨੂੰ ਦੇਖਣ ਲਈ ਹਨਾ। ਤੇ ਚਲੋ ਬਾਕੀ ਤਾਂ ਆਪਾਂ ਫਿਟਿੰਗ ਕਰੀ ਜੰਨੇ ਆ, ਤੇ ਜਿਹੜੀ ਆਪਣੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ ਹਨਾ। ਤੇ ਆਪਾਂ ਇਹਦੇ ਵਿੱਚ ਟਿੱਕੀਆਂ ਹੈ ਨਹੀਂ ਸੀਗੀਆਂ, ਉਹ ਆਪਾਂ ਨਵੀਆਂ ਫਿੱਟ ਕੀਤੀਆਂ। ਕਹਿਣ ਦਾ ਮਤਲਬ ਨਿੱਕੀ ਜੀ ਛੋਟੀ ਟਿੱਕੀਆਂ ਸਿਰਫ ਸਾਰੀਆਂ 250-300 ਰੁਪਏ ਦੀਆਂ ਟਿੱਕੀਆਂ, ਪਰ ਲੇਕਿਨ ਨੁਕਸਾਨ ਤੁਹਾਡਾ ਬਾਹਲਾ ਹੋ ਜਾਂਦਾ ਸੀਐਲ ਦਾ ਜਾਂ ਬੈਰਿੰਗਾਂ ਵਗੈਰਾ ਦਾ, ਜਾਂ ਗੇਅਰ ਦੇ ਵਿੱਚ ਜ਼ਿਆਦਾ ਪਾਣੀ ਰਲ ਜਾਏ ਹਨਾ। ਤੇ ਚਲੋ ਬਲੌਗ ਨਾਲ ਜੁੜ ਰਹੇ ਹੋ, ਬਾਕੀ ਜਿਹੜੀ ਫਿਟਿੰਗ ਕਰੀ ਜਾਂਦਾ ਸਾਰੀ ਤੁਹਾਨੂੰ ਦਿਖਾਈ ਜਾਊਗੀ, ਫਿਰ ਸ਼ਾਮ ਨੂੰ ਕਰਾਂਗੇ ਵੀਡੀਓ ਦਾ ਅੰਤ ਆਪਾਂ, ਠੀਕ ਹੈ ਜੀ। ਲਓ ਜੀ, ਜਿਹੜਾ ਆਪਣੇ ਕੋਲੇ ਅੰਮ੍ਰਿਤਸਰ ਤੋਂ ਟਰੈਕਟਰ ਆਇਆ ਸੀਗਾ New holland 3630, ਤੇ ਸੋ ਦੇ ਵਿੱਚ ਆਪਾਂ ਮਡਗਾਰਡ, ਟਾਇਰ ਸਾਰੀ ਫਿਟਿੰਗ ਹੋ ਚੁੱਕੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਆਪਣਾ ਆਹ ਜਿਹੜਾ ਸਾਈਡ ਵਾਲਾ ਕਲੱਚ ਵਗੈਰਾ ਵੀ ਆਪਾਂ ਫਿੱਟ ਕਰਤਾ ਇਹਦੇ। ਬਾਕੀ ਇਹਦੇ ਵਿੱਚ ਮਡਗਾੜਾਂ ਦੇ ਵਿੱਚ ਥੋੜਾ ਜਿਹਾ ਬੈਂਡ ਪਾਉਣਾ ਪਿਆ ਆਹ ਜਗ੍ਹਾ ਤੇ। ਕਾਰਨ ਕੀ ਸੀ? ਕਿਉਂਕਿ ਜਿਹੜੇ ਸਪੈਸ਼ਲ ਐਡੀਸ਼ਨ ਦੇ ਮਡਗਾਰਡ ਹੁੰਦੇ ਨੇ ਉਹ ਥੋੜੇ ਜਿਹੇ ਬਾਹਰਲੀ ਸਾਈਡ ਨੂੰ ਹੁੰਦੇ ਨੇ, ਕਿਉਂਕਿ ਉਹਦੇ ਵਿੱਚ ਛਤਰੀ ਵਗੈਰਾ ਲੱਗਦੀ ਹੈ ਵਿਚਕਾਰਲੇ ਪਾਸੇ। ਬਾਕੀ ਜੇ ਆਪਾਂ ਇਹਦੇ ਮਡਗਾਰਡ ਅੰਦਰੋਂ ਬਾਹਰ ਨੂੰ ਕੱਢਦੇ ਸੀਗੇ ਤਾਂ ਫਿਰ ਇਹਦੀਆਂ ਥਾਲੀਆਂ ਦਾ ਫਰਕ ਰਹਿੰਦਾ ਸੀ, ਕਿਉਂਕਿ ਉਹਨਾਂ ਦਾ ਆਪਾਂ ਨੂੰ ਇਹ ਟਾਇਰ ਵੀ ਫਿਰ ਬਾਹਰ ਕੱਢਣੇ ਪੈਣੇ ਸੀ ਆਪਾਂ ਨੂੰ ਇਹਦੇ ਹਨਾ। ਤੇ ਬਾਕੀ ਇਹਦੇ ਇੱਕ ਨਟ ਸਾਈਡਾਂ ਵਾਲੇ ਹਰਮਨ ਪਾਉਣ ਵਾਲੇ ਆ, ਆਹ ਵਾਲੇ ਬਾਹਰਲੇ, ਤੇ ਟਾਇਰ ਆਪਾਂ ਨੂੰ ਬਾਹਰ ਕੱਢਣੇ ਪੈਣੇ ਸੀ ਜੇ ਮਰਗਾੜ ਵੀ ਆਪਾਂ ਥੋੜੇ ਜਿਹੇ ਆਪਾਂ ਹਿਲਾਉਂਦੇ ਹਨਾ। ਤੇ ਚਲੋ ਬਾਕੀ ਸੈਟਿੰਗ ਤਾਂ ਲਗਭਗ ਇਹਦੀ ਆਈ ਚੁੱਕੀ ਹੈ ਨਾ, ਤੇ ਲਿੰਕਾਂ ਵਗੈਰਾ ਵੀ ਆਪਣੇ ਫਿਟਿੰਗ ਹੋ ਗਈਆਂ। ਬਾਕੀ ਤੁਹਾਨੂੰ ਦੱਸਿਆ ਆਪਾਂ ਪਾਣੀ ਵਗੈਰਾ ਇਸ ਹਿੱਸੇ ਦੇ ਵਿੱਚ ਕਿਵੇਂ ਪੈਂਦਾਗਾ, ਕਿਉਂ ਇਹਦੇ ਵਿੱਚ ਜੰਗਾਲ ਵਗੈਰਾ ਬਣਦੀ ਹੈ ਸਾਰੀ, ਉਹ ਤੁਹਾਨੂੰ ਦੱਸ ਹੀ ਦਿੱਤੀ ਸੀ ਨਾ ਵੀਡੀਓ ਦੇ ਵਿੱਚ ਆਪਾਂ। ਬਾਕੀ ਇਹਦੇ ਤੇਲ ਮਿਲਣ ਵਾਲੀ ਗੇਜ ਤਾਂ ਆਪਣੀ ਉਹ ਸਾਈਡ ਤੇ ਆ, ਤੇ ਉਹਦੇ ਵਿੱਚ ਦੀ ਤਾਂ ਕੋਈ ਪ੍ਰੋਬਲਮ ਇਹਦੇ ਆਉਂਦੀ ਨਹੀਂ ਜ਼ਿਆਦਾਤਰ। ਲਓ ਜੀ, ਬਾਕੀ ਓਕੇ ਦੀ ਰਿਪੋਰਟ ਹੋ ਗਈ ਹੈ ਨਾ। ਲਓ ਬਾਈ ਜੀ, ਜਿਹੜਾ ਆਪਣੇ ਟਾਇਰ ਵਗੈਰਾ ਆਪਣੇ ਫਿਟਿੰਗ ਹੋ ਗਏ ਆ, ਸਿਰਫ ਇਹਦੀ ਜਿਹੜੀ ਸੀਐਲ ਦੀ ਸਪਲਾਈ ਕਰਨੀ ਆਪਾਂ, ਦੋ ਪਾਈਪਾਂ ਆਪਣੀਆਂ ਫਿੱਟ ਕਰਨ ਵਾਲਾ ਰਹਿ ਗਈਆਂ। ਕਾਰਨ ਕੀ? ਕਿਉਂਕਿ ਇਹਦਾ ਡਿਸਟ੍ਰੀਬਿਊਟਰ ਜਿਹੜਾ ਸਾਈਡ ਵਾਲਾ ਉਹ ਬਿਲਕੁਲ ਜਾਮ ਸੀਗਾ, ਜਿਹੜਾ ਅਸੀਂ ਇਹ ਹਿੱਸਾ ਲੈ ਕੇ ਆਏ ਸੀ। ਬਾਕੀ ਆਪਾਂ ਚਲੋ ਉਹਨਾਂ ਨਾਲ ਪੁਰਾਣਾ ਲੈਣਾ ਕੀਤਾ ਸੀ ਆਪਾਂ ਡਿਸਟ੍ਰੀਬਿਊਟਰ, ਪਰ ਉਹਨਾਂ ਨੂੰ ਆਲਰੇਡੀ ਹਜੇ ਇੱਥੇ ਆਇਆ ਨਹੀਂ। ਜਦੋਂ ਲੱਭ ਗਿਆ ਫਿਰ ਆਪਾਂ ਲੈ ਕੇ ਆਵਾਂਗੇ, ਕੱਲ ਨੂੰ ਵੇਖਾਂਗੇ, ਕੱਲ ਨੂੰ ਚੱਲਾਂਗੇ ਆਪਾਂ ਮਲੋਟ ਤੋਂ। ਬਾਕੀ ਡਿਸਟ੍ਰੀਬਿਊਟਰ ਤੇ ਵੀ ਤੁਹਾਨੂੰ ਨਿਗਾਹ ਮਰਾਊਂਗਾ ਕੀ ਉਹਦਾ ਜਾਮ ਆ ਨਾ। ਬਾਕੀ ਕਈਆਂ ਭਰਾਵਾਂ ਦਾ ਇਹਦੇ ਵਿੱਚ ਮੈਨੂੰ ਕਮੈਂਟ ਆਇਆ ਸੀਗਾ ਜਾਂ ਬਹੁਤ ਜ਼ਿਆਦਾ ਕਾਲ ਵੀ ਆਏ ਸੀਗੇ ਵੀ ਹਿੱਸਾ ਤੁਹਾਨੂੰ ਕਿੰਨੇ ਪੈਸਿਆਂ ਦਾ ਮਿਲਿਆ ਤੇ ਇਹਦੇ ਹਿੱਸੇ ਨੂੰ ਕੀ ਹੋ ਗਿਆ ਸੀਗਾ। ਦੇਖੋ ਬਾਬਿਓ, ਜਿਹੜਾ ਇਸ ਟਰੈਕਟਰ ਦਾ ਜਿਹੜਾ ਹਿੱਸਾ ਆਪਾਂ ਨੂੰ ਮਿਲਿਆ ਵਾ, ਉਹ ਮਿਲਿਆਗਾ 85,000 ਰੁਪਏ ਦਾ ਹਿੱਸਾ ਮਿਲਿਆਗਾ ਪਿਛਲਾ ਵਿੱਚ ਦੇ ਕੇ। ਰਹੀ ਗੱਲ ਇਹਦੇ ਪਿਛਲੇ ਪਹਿਲਾਂ ਵਾਲੇ ਹਿੱਸੇ ਨੂੰ, ਜਿਹੜਾ ਇਹਦਾ ਪਹਿਲਾਂ ਵਾਲਾ ਹਿੱਸਾ ਸੀਗਾ ਉਹਦੇ ਵਿੱਚ ਸਿੰਗਲ ਕਲੱਚ ਸੀਗਾ ਟਰੈਕਟਰ, ਬਾਕੀ ਡਬਲ ਕਰਨਾ ਪੈਣਾ ਸੀ ਆਪਾਂ ਨੂੰ। ਬਾਕੀ ਉਹ ਸੈਂਟਰ ਗੇਅਰ ਸੀਗਾ, 2 ਸਪੀਡ ਸੀਗਾ। ਇਸ ਕਾਰਨ ਕਰਕੇ ਉਸ ਟਰੈਕਟਰ ਦਾ ਜੇ ਆਪਾਂ ਹਿੱਸਾ ਰੀਸਟੋਰ ਕਰਦੇ ਸੀ ਤਾਂ 60-65 ਹਜ਼ਾਰ ਰੁਪਏ, 70,000 ਰੁਪਏ ਆਪਣਾ ਮੰਨ ਕੇ ਚੱਲੋ ਲੱਗਣਾ ਸੀ ਉਸ ਹਿੱਸੇ ਤੇ। ਪਰ ਲੇਕਿਨ ਫਿਰ ਵੀ ਉਹੋ ਜਿਹੀ ਗੱਲ ਨਹੀਂ ਬਣਨੀ ਸੀ ਉਸ ਹਿੱਸੇ ਦੀ ਆਪਣੀ। ਇਸ ਕਾਰਨ ਕਰਕੇ ਆਪਾਂ ਜ਼ਰੂਰੀ ਸਮਝਿਆ ਕਿ ਆਪਾਂ ਇਸ ਟਰੈਕਟਰ ਦਾ ਜਿਹੜਾ ਹਿੱਸਾ ਹੀ ਲਿਆ ਕੇ ਕੋਈ ਕਿਉਂ ਨਾ ਹੋਰ ਨਾ ਲਾਇਆ ਜਾਵੇ। ਇਸ ਕਾਰਨ ਕਰਕੇ ਫਿਰ ਜਿਹੜੀ ਇਹਦੀ ਗੱਲਬਾਤ ਆ ਬਾਈ ਜੀ ਦੀ ਮਲੋਟ ਵਾਲਿਆਂ ਨਾਲ ਹੋ ਗਈ ਸੀਗੀ, ਬਾਈ ਨੂਪ ਨਾਲ। ਉਹਨਾਂ ਨੇ ਸਾਈ ਵਗੈਰਾ ਪਾਤੀ ਸੀਗੀ ਆਪਾਂ ਨੂੰ ਤੇ ਆਪਾਂ ਉਹਨਾਂ ਨੂੰ ਪਾਤੀ ਸੀ ਅੱਗੇ, ਹਨਾ। ਪਰ ਬਾਅਦ ਵਿੱਚ ਆਪਾਂ ਹਿੱਸਾ ਦੇਖਣ ਵੀ ਗਏ ਸੀ ਇਸ ਟਰੈਕਟਰ ਦਾ, ਪਰ ਉੱਥੇ ਲਿਬੜਿਆ ਹੋਣ ਕਾਰਨ ਕਰਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ। ਪਰ ਲੇਕਿਨ ਹੈ ਵੀ ਵਧੀਆ ਹਿੱਸਾ। ਜਿਹੜਾ ਇਹ ਹਿੱਸਾ ਲਾਇਆ ਨਾ ਆਪਾਂ, ਇਹ 23-24 ਮਾਡਲ ਦਾ ਹਿੱਸਾ ਹੈਗਾ, ਨਵੇਂ ਮਾਡਲ ਦਾ ਹਿੱਸਾ। ਪਰ ਸਿਰਫ ਇਹਦੇ ਵਿੱਚ ਦਿੱਕਤ ਇੰਨੀ ਸੀਗੀ, ਲਿਬੜਿਆ ਨਾ ਹੋਣ ਕਾਰਨ ਕਰਕੇ ਇਹਨੂੰ ਅੱਗ ਲੱਗੀ ਸੀਗੀ ਤੇ ਤਾਂ ਕਰਕੇ ਆਪਾਂ ਨੂੰ ਦਿਸਿਆ ਨਹੀਂ ਸੀਗਾ ਵੀ ਭਾਈ ਇਹ ਮੱਚਿਆ ਵਾ। ਬਾਕੀ ਤੁਹਾਨੂੰ ਪਤਾ ਢਿੱਡ ਦਾ ਰੰਗ ਕਾਲਾ ਹੀ ਹੁੰਦਾਗਾ, ਕਾਲਾ ਜਿਹਾ ਦਿਸਣ ਕਾਰਨ ਕਰਕੇ ਆਪਾਂ ਨੂੰ ਕੋਈ ਪੱਕਾ ਪਤਾ ਨਹੀਂ ਲੱਗਾ ਵੀ ਇਹਨੂੰ ਅੱਗ ਪਈ ਹੈ, ਹਨਾ। ਦੇਖੋ ਜੀ, ਜਾਂ ਤਾਂ ਜਿਹਨੇ ਖਰੀਦਿਆ ਜਾਂ ਜਿਹਦੀ ਚੀਜ਼ ਆ ਉਹਨੂੰ ਪਤਾ ਹੋਣਾ ਵੀ ਸਾਡੀ ਚੀਜ਼ ਨਾਲ ਕੀ ਹੋਇਆ ਵਾ, ਹਨਾ। ਦੇਖੋ ਆਪਾਂ ਤਾਂ ਸਿਰਫ ਧੋਖਾ ਇੱਕ ਹਿਸਾਬ ਦਾ ਅੱਖਾਂ ਨਾਲ ਹੋ ਜਾਂਦਾ, ਕਈ ਵਾਰੀ ਨਹੀਂ ਪਤਾ ਲੱਗਦਾ, ਹਨਾ। ਚਲੋ ਲਿਆਂਦਾ ਹਿੱਸਾ, ਲਿਆ ਕੇ ਹਿੱਸਾ ਆਪਾਂ ਇਸ ਨੂੰ ਖੋਲ੍ਹਿਆ, ਖੋਲ੍ਹ ਕੇ ਦੇਖਿਆ ਕਿ ਇਹਦੇ ਵਿੱਚ ਜਿਹੜੇ ਬੈਰਿੰਗ ਵਗੈਰਾ ਸੀਗੇ ਉਹ ਆਪਣੇ ਗਰਮ ਹੋਣ ਕਾਰਨ ਕਰਕੇ ਖਰਾਬ ਹੋ ਗਏ ਸੀਗੇ। ਬਾਕੀ ਗਰਾਰੀਆਂ ਨੂੰ ਤਾਂ ਕੀ ਹੋਣਾ, ਹਨਾ, ਨਾ ਦੇਗ ਨੂੰ। ਕਈ ਭਰਾਵਾਂ ਦਾ ਕਮੈਂਟ ਵੀ ਆਇਆ ਸੀ ਯਾਰ ਦੇਗ ਮਾੜੀ ਨੇ ਹੋ ਜਾਂਦੀ ਹੈ ਜਾਂ ਆਪਣੇ ਗਰਾਰੀਆਂ ਮਾੜੀਆਂ ਹੋ ਜਾਂਦੀਆਂ, ਪਰ ਨਹੀਂ, ਇਹੋ ਜਿਹੀ ਕੁਝ ਨਹੀਂ ਹੁੰਦਾ ਸੱਜਣੋ। ਬਾਕੀ ਜਦੋਂ ਟਰੈਕਟਰ ਤੁਹਾਡਾ ਚੱਲਦਾ ਵਾ ਉਦੋਂ ਵੀ 100-100 ਡਿਗਰੀ ਤੇ ਤੁਹਾਡਾ ਟੈਂਪਰੇਚਰ ਹੋ ਜਾਂਦਾ ਤੇਲ ਦਾ, ਉਦੋਂ ਤੁਹਾਨੂੰ ਕੁਝ ਹੁੰਦਾ ਨਹੀਂ, ਪਰ ਨਹੀਂ ਐ ਨਹੀਂ ਕੁਝ ਹੁੰਦਾ। ਹਾਂ, ਜਿਹੜੀ ਸੀਲ ਵਗੈਰਾ ਹੁੰਦੀ ਹੈ ਵਿੱਚ ਜਾਂ ਰਬੜ ਦਾ ਪਾਰਟ ਹੁੰਦਾ, ਗੇਅਰ ਨੋਬ ਹੋ ਗਈ, ਲਿਫਟ ਨੋਬ ਹੋ ਗਈ, ਉਹ ਰਬੜ ਰਿੰਗ ਵਗੈਰਾ ਹੋ ਗਈ, ਉਹ ਵੱਢੇ ਜਾਂਦੇ ਆ। ਉਹ ਆਪਾਂ ਖੋਲ੍ਹ ਕੇ ਇਹਨੂੰ ਰਿਪੇਅਰ ਕਰਤਾ, ਸਾਰਾ A to Z checking ਕਰਤਾ, ਕੋਈ ਗਰਾਰੀ ਸੀਗੀ ਕੋਈ, ਸਾਰਾ ਕੁਝ ਆਪਾਂ ਇਹਦਾ ਓਕੇ ਕਰਤਾ। 80,000 ਦਾ ਹਿੱਸਾ ਆਇਆ ਸੀਗਾ ਤੇ 15,000 ਰੁਪਏ ਦੀ ਆਪਣੀ ਪ੍ਰੈਸ਼ਰ ਪਲੇਟ ਹੋ ਗਈ। ਇਹ ਆਪਣੇ ਪੈਸੇ ਹੋ ਗਏ 95-96 ਹਜ਼ਾਰ ਰੁਪਈਆ ਹੋ ਗਿਆ, ਹਨਾ। ਤੇ ਇਹਨੂੰ ਲਿਆਉਣ ਦਾ ਖਰਚਾ ਆਪਣਾ 3500 ਰੁਪਏ ਤੋਂ 4000 ਰੁਪਏ ਦੇ ਵਿੱਚ ਵਿੱਚ ਆਪਣਾ ਜਿਹੜਾ ਖਰਚਾ ਹੋ ਗਿਆ ਲਿਆਉਣ ਦਾ ਮਲੋਟ ਤੋਂ। ਲੱਖ ਦੇ ਵਿੱਚ ਆਪਾਂ ਨੂੰ ਹਿੱਸਾ ਹੀ ਪੈ ਗਿਆ। ਹੁਣ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੈਰਿੰਗ ਕੱਢੇ। ਬੈਰਿੰਗ ਦੇਖੋ, ਉਹਨਾਂ ਨੇ ਤਾਂ ਕਿਹਾ ਸੀ ਆਪਾਂ ਨੂੰ ਪੁਰਾਣੇ ਸਾਡੇ ਤੋਂ ਲੈ ਜਾਓ, ਪਰ ਲੇਕਿਨ ਜਦੋਂ ਪੁਰਾਣੇ ਬੈਰਿੰਗ ਲਿਆਂਦੇ, ਪੁਰਾਣੇ ਬੈਰਿੰਗ ਆਪਣੇ ਹੋ ਪਏ ਆ, ਉਹ ਦਿਖਾ ਦਿੰਦਾ ਤੁਹਾਨੂੰ ਆਵੇ। ਕਈ ਭਰਾ ਕਹਿਣਗੇ ਯਾਰ ਹੋ ਸਕਦਾ ਤੂੰ ਪੁਰਾਣੇ ਬੈਰਿੰਗ ਹੀ ਪਾਤੇ ਹੋਣ ਤੇ ਨਵੇਂ ਇਹਦੇ ਰੱਖ ਲਏ ਹੋਣ। ਆ ਤੁਹਾਨੂੰ ਦਿਖਾਉਣਾ, ਜਿਹੜੇ ਇਹਦੇ ਵਿੱਚੋਂ ਬੈਰਿੰਗ ਨਿਕਲੇ ਸੀ ਉਹ ਵੀ ਦਿਖਾ ਦਿੰਦਾ, ਜਿਹੜੇ ਉਹਨਾਂ ਦਾ ਮਲੋਟ ਵਾਲੇ ਤੋਂ ਲਿਆਂਦੇ ਸੀ ਉਹ ਵੀ ਦਿਖਾ ਦਿੰਦਾ। ਆਹ ਬੈਰਿੰਗ ਪਏ ਇਹਦੇ, ਦੇਖੋ, ਆਹ ਬੈਰਿੰਗ ਆਪਾਂ ਇਹਦੇ ਬਦਲੇ ਆ। ਆਹ ਦੇਖੋ, ਆਹ ਜਿਹੜੇ ਖਰਾਬ ਹੋਏ ਸੀ, ਅੱਗ 'ਚ ਮੱਚੇ ਹੋਏ ਸੀ, ਆ ਦੇਖੋ।
ਆਹ ਢਲੇ ਹੋਏ ਸੀ। ਪਹਿਲਾਂ ਤਾਂ ਆਪਣਾ ਇਰਾਦਾ ਨਹੀਂ ਸੀ ਹਿੱਸਾ ਖੋਲ੍ਹਣ ਦਾ, ਪਰ ਲੇਕਿਨ ਬਾਅਦ ਵਿੱਚ ਫਿਰ ਸੋਚਿਆ ਵੀ ਖੋਲ੍ਹ ਕੇ ਦੇਖ ਲਈਏ, ਤੇ ਪਰ ਜਦੋਂ ਦੇਖਿਆ ਚੰਗਾ ਹੀ ਹੋ ਗਿਆ, ਆਪਾਂ ਦੇਖ ਲਿਆ ਹਨਾ। ਆਹ ਦੇਖੋ, ਆਹ ਬੈਰਿੰਗ ਆਪਾਂ ਉਹਨਾਂ ਤੋਂ ਲੈ ਕੇ ਆਏ ਸੀਗੇ, ਆਹ ਬੈਰਿੰਗ ਉਹਨਾਂ ਤੋਂ ਲੈ ਕੇ ਆਂਦੇ ਸੀ ਆਪਾਂ। ਆਹ ਦੇਖੋ, ਆਹ ਪੁਰਾਣੇ ਬੈਰਿੰਗ ਉਹਨਾਂ ਦੇ, ਪਰ ਲੇਕਿਨ ਇਹ ਫਿੱਟ ਨਹੀਂ ਆਏ ਸੱਜਣੋ, ਇਹ ਬਹੁਤ ਢਿੱਲੇ ਸੀਗੇ। ਇਸ ਕਾਰਨ ਕਰਕੇ ਆਪਾਂ ਫਿਰ ਨਵੇਂ ਬੈਰਿੰਗ ਇਹਦੇ ਵਿੱਚ ਪਾਤੇ ਸਾਰੇ। ਉਹਨਾਂ ਤੋਂ ਪੁਰਾਣੇ ਲੈ ਕੇ ਆਏ ਸੀ ਬੈਰਿੰਗ ਕੁਝ, ਕਿਉਂਕਿ ਡਬਲ ਡਬਲ ਬੈਰਿੰਗ ਆ। ਦੇਖੋ, ਇਹ ਆਪਾਂ ਵਾਪਸ ਕਰਿਆ ਵਾ ਕਿਉਂਕਿ ਆਪਣੇ ਤਾਂ ਕੰਮ ਦੇ ਹੈ ਨਹੀਂ ਹਨਾ। ਇਹਦੇ ਵਿੱਚ ਸਾਰੇ ਬੈਰਿੰਗ ਆਪਾਂ ਨਵੇਂ ਪਾਤੇ, ਇੱਕ ਦੋ ਛੱਡ ਕੇ, ਇੱਕ ਦੋ ਬੈਰਿੰਗ ਆਪਾਂ ਪੁਰਾਣੇ ਪਾਏ ਆ, ਬਾਕੀ ਸਾਰੇ ਬੈਰਿੰਗ ਜਿਹੜੇ ਆ ਨਵੇਂ ਪਾਤੇ, ਐਕਸਲਾਂ ਦੇ ਬੈਰਿੰਗਾਂ ਨੂੰ ਛੱਡ ਕੇ ਗੇਅਰ ਦੇ ਸਾਰੇ, ਠੀਕ ਹੈ। ਤੇ ਜਿਹੜਾ ਇੱਕ ਬੈਰਿੰਗ, ਕਿਉਂਕਿ ਉਹ ਆਪਣਾ ਮੇਡ ਇਨ ਇੰਗਲੈਂਡ ਦਾ ਬੈਰਿੰਗ ਆਉਂਦਾ ਜਿਹੜਾ 7000 ਰੁਪਏ ਕੋਸਟਲੀ ਹੁੰਦਾ, ਏਜੰਸੀ ਦਾ ਰੇਟ ਆ, ਉਹ ਆਪਾਂ ਇਹਦਾ ਇਕੱਲਾ ਪੁਰਾਣਾ ਪਾਇਆ ਹਨਾ। ਬੈਰਿੰਗਾਂ ਦਾ, ਸੀਲਾਂ ਦਾ ਤੇ ਸਾਰਾ ਟੋਟਲ ਖਰਚਾ ਮੰਨ ਕੇ ਚੱਲੋ ਆਪਣਾ ਆ ਗਿਆ ਜੀ 35,000 ਰੁਪਏ। ਬਾਕੀ ਉਸ ਤੋਂ ਬਾਅਦ ਆਪਣਾ ਤੇਲ ਵੱਖਰਾ, ਅਡੈਕਸ਼ਨਾਂ ਦਾ ਤੇਲ ਵੱਖਰਾ, ਬਾਕੀ ਨਿੱਕੇ ਮੋਟੇ ਨਟ ਬੋਲਟ। ਕਹਿਣ ਦਾ ਮਤਲਬ 1.5 ਲੱਖ ਰੁਪਏ ਦੇ ਵਿੱਚ ਜਿਹੜਾ ਹਿੱਸਾ ਆਪਾਂ ਨੂੰ ਕੰਪਲੀਟ ਕਰਕੇ ਪੈਣਾ, ਕਲੱਚ ਤੋਂ ਲੈ ਕੇ ਮਗਰ ਤੱਕ ਸਾਰਾ ਰਿਪੇਅਰ ਕਰਕੇ ਸਾਰਾ, ਠੀਕ ਆ ਜੀ। 1.5 ਲੱਖ ਦੇ ਵਿੱਚ ਆਪਾਂ ਨੂੰ ਹਿੱਸਾ ਇਹਦਾ ਟਰੈਕਟਰ ਦਾ ਤਿਆਰ ਹੋਇਆ। ਕਿਉਂਕਿ ਕਹਿਣ ਦਾ ਮਤਲਬ ਜੇ ਮੰਨ ਲਓ 3 ਸਪੀਡ ਉਸ ਹਿੱਸੇ ਨੂੰ ਕਰਦੇ ਲੱਖ ਰੁਪਏ ਉਹਨੇ ਖਾਣਾ ਸੀਗਾ, ਸਿਰਫ 50,000 ਰੁਪਏ ਦੇ ਪਿੱਛੇ ਆਪਾਂ ਨੂੰ ਨਾਲੇ ਤਾਂ 24 ਮਾਡਲ ਦਾ ਹਿੱਸਾ ਮਿਲ ਗਿਆ। ਬਾਕੀ ਇਹਦੇ ਵਿੱਚ ਆਪਾਂ ਨੂੰ ਸਪੀਡਾਂ 3 ਸਪੀਡ ਮਿਲ ਗਿਆ, ਰਿਵਰਸ PTO ਮਿਲ ਗਿਆਗਾ, IPTO ਵਾਲਾ ਫੰਕਸ਼ਨ ਮਿਲ ਗਿਆ, ਜੇ ਹੱਥ ਵਾਲਾ ਕਲੱਚ ਹੁੰਦਾ ਸਾਈਡ ਵਾਲਾ ਹਨਾ, ਜਿਹੜਾ ਬਾਕੀਆਂ ਦਾ ਤਾਂ ਉੱਥੇ ਹੁੰਦਾ, ਇਹਦੇ ਵਿੱਚ ਸਾਈਡ ਵਾਲਾ ਕਲੱਚ ਮਿਲ ਗਿਆ ਆਪਾਂ ਨੂੰ, ਕਈ ਆਪਸ਼ਨਾਂ ਮਿਲ ਗਈਆਂ। ਬਾਕੀ ਤੁਹਾਨੂੰ ਦਿਖਾਉਣਾ ਇਸ ਹਿੱਸੇ ਦੇ ਵਿੱਚ ਕਿਵੇਂ ਵਧੀਆ ਮਿਲਿਆ ਆਪਾਂ ਨੂੰ। ਦੇਖੋ ਇਹਦੀ ਪਛਾਣ ਹੁੰਦੀ ਆ, ਦੇਖੋ ਜਿਹੜੀਆਂ ਹੁੱਕ ਵਾਲੀਆਂ ਗੁੱਲੀਆਂ, ਆਹ ਹੁੱਕ ਆਪਾਂ ਨਾਲ ਲਈ ਸੀ ਇਹਦੀ। ਆਹ ਦੇਖੋ ਕਿੱਲੀਆਂ ਵਗੈਰਾ ਹਜੇ ਤੱਕ ਐ ਕੰਪਾਸ ਨਾਲ ਤੁਸੀਂ ਮਿਣ ਲਿਓ, ਸਾਈਜ਼ ਦਾ ਪੂਰਾ ਪੂਰਾ ਜਮਾ, ਹਜੇ ਤੱਕ ਕਿੱਲੀ ਨਹੀਂ ਵਿੱਚ ਪਈ ਹਿੱਸੇ ਦੇ ਵਿੱਚ। ਬਾਕੀ ਆ ਤੁਸੀਂ ਚੈੱਕ ਸਕਦੇ ਹੋ ਫਿਨਿਸ਼ਿੰਗ, ਬਾਕੀ ਹੁੱਕ ਅਜੇ ਟੰਗੀ ਨਹੀਂ ਸੀ, ਆਹ ਪਿੰਨਾਂ ਵੀ ਬਿਲਕੁਲ ਨਵੀਆਂ ਸੀਗੀਆਂ। ਬਾਕੀ ਆ ਗੋਲੀਆਂ ਦੇ ਵਿੱਚ ਕੋਈ ਪਲੇ ਨਹੀਂ ਜ਼ਿਆਦਾ, ਆ ਦੇਖੋ ਕੋਈ ਗੋਲੀਆਂ ਦੇ ਵਿੱਚ ਪਲੇ ਨਹੀਂ ਜ਼ਿਆਦਾ, ਆ ਸਿਰਫ ਲਿੰਕਾਂ ਦੇ ਵਿੱਚ ਪਲੇ ਆ, ਪਰ ਲੇਕਿਨ ਗੋਲੀਆਂ ਦੇ ਵਿੱਚ ਕੋਈ ਪਲੇ ਨਹੀਂ ਗੀ। ਕਹਿਣ ਦਾ ਮਤਲਬ ਓਕੇ ਮਿਲਿਆ ਹਿੱਸਾ, ਸਿਰਫ ਇਹ ਅੱਗ ਲੱਗਣ ਕਾਰਨ ਕਰਕੇ ਇਸ ਨੂੰ ਆਪਾਂ ਨੂੰ ਐ ਡਾਊਟ ਜਾਂ ਮਨ ਨੂੰ ਹੋ ਗਿਆ ਯਾਰ ਪਤਾ ਨਹੀਂ ਸਹੀ ਹੈ ਜਾਂ ਗਲਤ ਆ, ਪਰ ਲੇਕਿਨ ਹਿੱਸਾ ਬਿਲਕੁਲ ਠੀਕ ਆ। ਇਹ ਹਿੱਸਾ 15 ਸਾਲ ਕਿਤੇ ਨਹੀਂ ਜਾਂਦਾ, ਬਹੁਤ ਵਧੀਆ ਚੱਲੂਗਾ। ਬਾਕੀ ਇਹ ਹਿੱਸਾ 90 HP ਤੱਕ ਪਾਵਰ ਚੱਲੂਗਾ, ਤਾਂ ਜੋ ਇਹ ਆਪਣਾ ਬਹੁਤ ਵਧੀਆ ਚੱਲੂਗਾ ਹਨਾ। ਬਾਕੀ ਤੁਹਾਨੂੰ ਦਿਖਾ ਦਈਏ ਜਿਹੜਾ ਡਿਸਟ੍ਰੀਬਿਊਟਰ ਆ ਪਿਆ ਦਾ, ਆ ਆਪਾਂ ਨੂੰ ਨਾਲ ਸੀਗਾ। ਆ ਦੇਖੋ ਇਹਦੇ ਵਾਲ ਵਗੈਰਾ, ਆ ਵਾਲ ਵਗੈਰਾ ਆ ਦੇਖੋ ਆ ਜਾਮ ਹੋ ਗਏ। ਆ ਦੇਖੋ ਮਿੱਟੀ ਘੱਟੇ ਨਾਲ ਇਹ ਆ ਜਰ ਪੈ ਗਈ ਤੇ ਵਾਲ ਬਿਲਕੁਲ ਇਹ ਵਿੱਚ ਜਾ ਨਹੀਂ ਰਿਹਾ ਹਨਾ, ਮਸਾਂ ਕੱਢਿਆ ਹਥੌੜੇ ਦੀ ਸੱਟ ਨਾਲ। ਇਹ ਇਕੱਲਾ ਜਾਮ ਆ, ਜੇ ਵੇਖੋ ਆਪਾਂ ਨੂੰ ਮਿਲ ਗਿਆ ਤਾਂ ਠੀਕ ਆ, ਨਹੀਂ ਤਾਂ ਹੋ ਸਕਦਾ ਇਹਨੂੰ ਵਾਲ ਨਵਾਂ ਪਵਾ ਕੇ ਇਹਨੂੰ ਰਿਪੇਅਰ ਕਰਕੇ ਲਾ ਦਈਏ ਜਾਂ ਦੇਖਾਂਗੇ। ਤੇ ਬਾਕੀ ਕੱਲ ਨੂੰ ਸੰਡੇ ਆ ਗਿਆ, ਪਰਸੋਂ ਆਪਾਂ ਇਹਦਾ ਕਰਾ ਕੇ ਲਿਆਵਾਂਗੇ ਡਿਸਟ੍ਰੀਬਿਊਟਰ ਦਾ, ਠੀਕ ਆ। ਤੇ ਹੋਰ ਤਾਂ ਓਕੇ ਦੀ ਰਿਪੋਰਟ ਆ। ਬਾਕੀ ਇਧਰ ਕਲੱਚ ਕਲੁੱਚ ਆ ਦੇਖੋ ਤੁਸੀਂ, ਆਹ ਥੋੜਾ ਆਪਾਂ ਲਾਤਾ, ਆ ਦੇਖੋ ਇਹਨੂੰ ਇੰਡੀਪੈਂਡੈਂਟ ਕਲੱਚ ਕਹਿੰਦੇ ਆ।
ਲਓ, ਇਹ ਕਲੱਚ ਲੱਗ ਗਿਆ ਆਪਣਾ।
ਓਕੇ ਜੀ, ਰਿਪੋਰਟ ਹੋ ਗਈ।
ਤੇ ਚਲੋ ਬਾਬਿਓ, ਬਾਕੀ ਆਪਣਾ ਤੁਹਾਨੂੰ ਦੱਸ ਹੀ ਦਿੱਤਾ ਕੱਲੀ ਕੱਲੀ ਡਿਟੇਲ ਨਾਲ ਕਿੰਨਾ ਖਰਚਾ ਆ ਗਿਆ, ਕਿੰਨੇ ਪੈਸਿਆਂ ਦਾ ਹਿੱਸਾ ਮਿਲਿਆ ਸੀ, ਕਿੱਥੋਂ ਲਿਆਂਦਾ ਸੀ, ਹਨਾ। ਤੇ ਹੋਰ ਤਾਂ ਆਪਣਾ ਵੀਡੀਓ 'ਚ ਦੱਸਣ ਵਾਲਾ ਕੁਝ ਰਹਿ ਨਹੀਂ ਗਿਆ, ਹਨਾ। ਤੇ ਚਲੋ ਇਦਾਂ ਦੀਆਂ ਇਨਫੋਰਮੇਸ਼ਨ ਵਾਲੀਆਂ, ਫਿਟਿੰਗ ਦੀਆਂ, ਜਿਹੜੇ ਭਰਾ ਮਕੈਨੀਕਲ ਨਾਲ ਰਿਲੇਟਡ ਆ, ਆਪਣੀ ਮਸ਼ੀਨਰੀ ਨੂੰ ਪਿਆਰ ਕਰਦੇ ਆ, ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਤੁਹਾਨੂੰ ਇਦਾਂ ਦੀਆਂ ਹੋਰ ਇਨਫੋਰਮੇਸ਼ਨ, ਟਰੈਕਟਰ ਫਿਟਿੰਗ ਦੀਆਂ, ਬਾਕੀ ਜਾਣਕਾਰੀਆਂ ਵਾਲੀਆਂ ਸਾਰੀਆਂ ਵੀਡੀਓ ਤੁਹਾਨੂੰ ਦਿਆ ਕਰਾਂਗੇ, ਹਨਾ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਾਂਗੇ ਤੁਹਾਡੇ ਨਾਲ ਹੁਣ ਇੱਕ ਹੋਰ ਤੇ ਵਧੀਆ ਵੀਡੀਓ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ, ਧੰਨਵਾਦ।